ਯਾਰ motor ਆਪਣੀ ਹੈ ਨਾ?
ਹਾਂਜੀ ਹਾਂ।
ਇਹ motor ਤੇ ਜੁਗਾੜ ਲਾਈ ਜਾਂਦੇ ਹੋ ਯਾਰ। ਆਹ ਕੀ ਰੱਖਿਆ ਹੋਇਆ ਯਾਰ?
ਇਹ ਚਰਖਾ ਬਾਈ।
ਚਰਖਾ, ਉਹ ਵੀ ਲੋਹੇ ਦਾ?
ਹਾਂ, ਲੋਹੇ ਦਾ।
ਨਹੀਂ ਪਾਇਆ, ਕੋਈ ਸਰੀਆ ਨਹੀਂ ਪਾਇਆ ਤੇ ਲੈਂਟਰ ਵੀ ਪਾਤਾ ਯਾਰ, ਕਮਾਲ ਦਾ ਗੱਲ
ਪੱਕਾ ਕੰਮ ਕਰਤਾ ਬਾਈ, ਨਾਲੇ ਸੇਫ ਆ ਉਹ, ਨਾ ਕੋਈ ਇੱਥੇ ਮੀਂਹ ਨਾ ਕਣੀ ਨਾ ਕੋਈ ਬਿਲਕੁਲ।
ਨਾ ਕੋਈ ਹੋਰ ਜਾਨਵਰ ਆਵੇ।
ਏਰੀਏ 'ਚ ਬਾਈ ਇੱਥੇ ਸਾਡੇ ਮੋਗੇ ਤੇ ਅਸੀਂ ਤਕਰੀਬਨ ਤਿੰਨ ਕੁ ਜਣੇ ਆ ਜਿਹੜੀ ਸਾਡੀ ਉਮਰ ਦੇ ਖੇਤੀ ਕਰਦੇ ਆ।
ਠੀਕ ਹੈ।
ਬਾਕੀ ਤਕਰੀਬਨ ਆਲਮੋਸਟ ਹੀ ਸਾਰੇ ਕੋਈ ਪਲੱਸ 2 ਕਰਕੇ ਕੈਨੇਡਾ ਚਲਾ ਗਿਆ, ਕੋਈ ਆਸਟ੍ਰੇਲੀਆ, ਕੋਈ ਅਮਰੀਕਾ।
ਬਾਹਰ ਚਲਾ ਗਿਆ,
ਮਾਣ ਨਹੀਂ ਕਰਦੇ। ਕੋਈ ਵੀ ਬੰਦਾ ਜਿੰਨਾ ਮਰਜ਼ੀ ਡਿਪਰੈਸ਼ਨ 'ਚ ਹੋਵੇ, ਜਿੰਨੀ ਮਰਜ਼ੀ ਟੈਨਸ਼ਨ ਹੋਵੇ, ਇੱਥੇ ਜੇ ਇੱਕ ਹਫ਼ਤਾ ਵੀ ਆ ਜੇ ਨਾ ਬੰਦਾ, ਤਾਂ ਉਹਦੀ ਸਾਰੀ ਬਈ ਟੈਨਸ਼ਨ, ਸਾਰਾ ਡਿਪਰੈਸ਼ਨ ਬੰਦੇ ਦਾ ਦੂਰ ਹੋ ਜਾਂਦਾ। ਕਿਉਂਕਿ ਬਈ ਅੱਜ ਕੱਲ੍ਹ ਜਿਹੜੀ ਆਪਣੀ 2000 ਤੋਂ ਉੱਤੋਂ ਵਾਲੀ ਪੀੜ੍ਹੀ ਆ ਨਾ, ਉਹਨਾਂ ਨੂੰ ਕਿਸੇ ਨੂੰ ਐਂ ਨਹੀਂ ਪਤਾ ਵੀ ਸਾਡੀ ਵਾਰੀ ਕਦੋਂ ਆ, ਸਾਡੀ ਕਿੰਨੇ ਨੰਬਰ ਖੇਵਟ ਆ, ਕਿੰਨਾ ਖਸਰਾ ਨੰਬਰ ਆ, ਕਿੰਨੀ ਵਾਹੀ ਆ ਸਾਡੀ, ਕਿੱਥੇ ਸਾਡੀ ਜ਼ਮੀਨ ਆ। ਕਿਉਂਕਿ ਬਈ ਆਪਾਂ ਖੇਤੀ ਤੋਂ ਇੰਨਾ ਕੁ ਦੂਰ ਕਰਤਾ, ਖੇਤੀ ਇੱਕ ਘਾਟੇਬੰਦ ਸੌਦਾ ਦਿਖਾਤਾ। ਅਸਲ ਜਿਹੜੇ ਉੱਥੇ ਗਏ ਵੇ ਆ ਨਾ, ਉਹ ਆਪਾਂ ਦੇਖਦੇ ਆ ਸੋਸ਼ਲ ਮੀਡੀਆ ਤੇ ਸਿਰਫ ਆਪਦੀ ਗੱਡੀ ਦੀ ਫੋਟੋ ਪਾਤੀ, ਜਦੋਂ ਕਿਤੇ ਘੁੰਮਣ ਜਾਂਦੇ ਆ ਉਹਨਾਂ ਦੀ ਫੋਟੋ ਪਾਤੀ, ਪਰ ਕੰਮ ਦੀ ਕੋਈ ਵੀ ਬੰਦਾ ਫੋਟੋ ਨਹੀਂ ਪਾਉਂਦਾ ਬਾਈ। ਦੂਜੇ ਪਾਸੇ ਨਿਕਲ ਜਾਂਦੀ ਹੈ ਚਿੜੀ ਜਾ ਕੇ।
ਇੱਧਰ ਦੀ ਆਉਣਾ ਇਹਨੇ, ਖੱਬੇ ਪਾਸੇ ਦੀ ਆਉਣਾ, ਸੱਜੇ ਪਾਸੇ ਦੀ ਨਿਕਲ ਜਾਣਾ।
ਇੱਧਰ ਦੀ ਨਿਕਲ ਇਹ ਬਾਈ ਅਸੀਂ ਨਾ ਜਦੋਂ ਇੱਥੇ ਮੰਨ ਲਓ ਮਿੱਟੀ ਦਾ ਬਣਾਇਆ, ਵਿੱਚ ਬਾਈ ਜਿਵੇਂ ਘਾਹ ਫੂਸ ਲਾ ਕੇ ਉਹਨਾਂ ਨੇ ਬਚਾਉਣ ਤੇ।
ਮਿੱਟੀ ਦਾ ਬਣਾਇਆ ਲੱਗਦਾ।
ਤੇ ਉਹ ਥੱਲੇ ਕਮੈਂਟ ਕਰਦੇ ਹੁੰਦੇ ਆ ਵੀ ਤੁਸੀਂ ਇਹਨਾਂ ਨੂੰ ਆਲਸੀ ਬਣਾਈ ਜਾਂਦੇ ਆ, ਵੀ ਇਹਨਾਂ ਨੂੰ ਆਪਦੇ ਘਰ ਆਪ ਪਾਉਣ ਦਿਓ। ਪਰ ਬਾਈ ਉਹ ਘਰ ਕਿੱਥੋਂ ਪਾਉਣਗੇ, ਕੋਈ ਦਰਖਤ ਹੀ ਹੈ ਨਹੀਂ।
ਸਤਿ ਸ਼੍ਰੀ ਅਕਾਲ ਜੀ, Safar television ਨਾਲ ਜੁੜੇ ਹੋਏ ਮੇਰੇ ਪਿਆਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਵਾਗਤ ਹੈ। ਅੱਜ ਨਾ ਇੱਕ ਲੰਘਦੇ ਹੋਏ ਸਾਨੂੰ ਇੱਕ motor ਮਿਲੀ ਹੈ। Motor ਵੇਖ ਕੇ ਰੰਗ ਰੋਗਨ ਤੋਂ ਤਾਂ ਐਂ ਜੇ ਲੱਗਿਆ ਖੜ ਕੇ ਯਾਰ ਰੁਕੇ ਆ, ਪਰ ਜਦੋਂ ਅੰਦਰ ਗਏ ਨਾ, ਤੁਹਾਨੂੰ ਮੈਂ ਦੱਸਦਾ ਨਹੀਂਗਾ, ਦਿਖਾਉਣਾ ਹੀ ਆ ਜਾਓ। ਇਹ ਜੁਗਾੜ ਲਾ ਲਿਆ ਬਾਈ ਨੇ ਯਾਰ, motor ਤੇ ਜੁਗਾੜ। ਜੋਤ, ਕੀ ਹਾਲ ਆ?
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਠੀਕ ਹੈ?
ਹਾਂ ਵਧੀਆ ਬਾਈ।
ਆ ਯਾਰ motor ਆਪਣੀ ਹੈ ਨਾ?
ਹਾਂਜੀ ਹਾਂ।
ਇਹ motor ਤੇ ਜੁਗਾੜ ਲਾਈ ਜਾਂਦੇ ਹੋ ਯਾਰ।
ਬਸ ਕਿਰਪਾ ਬਾਈ ਤੁਹਾਡੇ ਵਰਗੇ ਭਰਾਵਾਂ ਦੀ।
ਨਹੀਂ ਨਹੀਂ, ਸਾਡੇ ਵਰਗੇ ਭਰਾਵਾਂ ਦੀ ਕਾਹਦੀ ਕਿਰਪਾ ਹੈ? ਆ ਜਾ ਜੋਤ, ਬੜਾ ਦਿਖਾਈ ਵੀਰ ਬਣਿਆ ਇੱਧਰ। ਇਹ motor ਪਹਿਲਾਂ ਤੁਸੀਂ ਕਮਰਾ ਦੇਖੋ, ਇੱਕ ਹੈ ਸਿੰਪਲ ਕਮਰਾ ਹੀ ਆ, ਰੰਗ ਰੋਗਨ ਕਰਕੇ ਉਹ ਤੇ ਥੋੜਾ ਜਿਹਾ ਮਿਹਨਤ ਕੀਤੀ ਆ, ਬੂਟੇ ਲਾਤੇ ਸ਼ੋਅ ਵਾਲੇ, ਪਾਰਕ ਵਾਲੇ, ਇੱਧਰ ਗਮਲੇ ਟੰਗ ਤੇ, ਤੇ ਅੰਦਰ ਜਿਹੜੀ ਚੀਜ਼ ਪਈ ਆ ਨਾ, ਉਹਨੂੰ ਵੇਖ ਕੇ ਤੁਸੀਂ ਵੀ ਸਵਾਲ ਪੁੱਛੋਗੇ ਤੇ ਮੈਂ ਵੀ ਪੁੱਛਣਾ ਹੀ ਪੁੱਛਣਾ ਹੈਗਾ। ਆ ਜਾ ਅੰਦਰ। ਕਿਵੇਂ, ਲਾਈਟ ਠੀਕ ਆ ਰਹੀ ਹੈ ਅੰਦਰ? ਕਰ ਲਾ, ਕਰ ਲਾ। ਆ ਇੱਥੇ ਲੈ, ਕਿਆ ਬਾਤ ਹੈ। ਆ ਬੈੱਡ ਕਾਹਤੋਂ ਲਾਇਆ ਯਾਰ?
ਬੈੱਡ ਬਾਈ ਇਹ ਤੁਹਾਡੇ ਵਰਗੇ ਭਰਾ ਆਉਂਦੇ ਆ ਨਾ, ਇੱਕ ਆਪਣੀ ਨਾ ਵਾਰੀ ਬਾਈ ਰਾਤ ਨੂੰ ਹੈਗੀ ਆ 2:30 ਵਜੇ।
ਅੱਛਾ।
ਤੇ ਆਪਣਾ ਜਿਹੜਾ ਇੱਥੋਂ ਘਰ ਪੈ ਜਾਂਦਾ ਤਕਰੀਬਨ 5 ਕਿਲੋਮੀਟਰ।
ਇੱਥੋਂ motor ਤੋਂ?
Motor ਤੋਂ।
ਠੀਕ ਹੈ।
ਆਪਾਂ ਮੰਨ ਲਓ ਸ਼ਹਿਰ 'ਚ ਰਹਿੰਦੇ ਆ ਤੇ ਇੱਥੇ ਆਪਣਾ 5 ਕਿਲੋਮੀਟਰ ਦਾ ਹੀ ਜਿਹੜੀ ਵਾਟ ਆ। ਬਾਕੀ ਤੁਹਾਨੂੰ ਪਤਾ ਵੀ ਅੱਜ ਦੇ ਹਾਲਾਤ ਬਾਈ ਜਿਹੜੇ ਆ ਨਾ ਬਹੁਤ ਮਾੜੇ ਆ, ਰਾਤ ਨੂੰ ਆਉਣਾ ਬੜਾ ਔਖਾ ਸੀਗਾ। ਤੇ ਹੁਣ ਘਰੋਂ ਮੰਨ ਲਓ ਜਿੱਦੇ ਪਾਣੀ ਦੀ ਵਾਰੀ ਹੁੰਦੀ ਹੈ ਜਾਂ ਝੋਨੇ ਵੇਲੇ ਲਾਈਟ ਰਾਤ ਨੂੰ ਆਉਂਦੀ ਆ, ਉਦੋਂ ਇੱਥੋਂ ਆਪਦਾ ਘਰੇ ਰੋਟੀ ਪਾਣੀ ਖਾ ਕੇ ਤੇ ਇੱਥੇ ਆ ਕੇ ਸੌਂ ਜਾਈਦਾ ਬਾਈ, ਰਾਤ ਨੂੰ ਪਾਣੀ ਵੱਢ ਕੇ ਫੇਰ ਪੈ ਜਾਈਦਾ।
ਮੰਨਣਾ ਮਨ ਯਾਰ ਬਹੁਤ ਤੰਗ ਕਰਦੇ ਹੋਣੇ ਆ।
ਹਾਂ, ਬਸ ਤੁਹਾਡੇ ਵਰਗੇ ਭਰਾ ਬਾਈ ਹਨਾ ਆਉਂਦੇ ਰਹਿੰਦੇ ਜਦੋਂ ਕੋਈ ਰਹਿਣਾ ਹੁੰਦਾ ਬਾਹਰੋਂ ਆਪਣਾ ਯਾਰ ਦੋਸਤ ਆਉਂਦਾ ਨਾ, ਤਾਂ ਇੱਥੇ ਬਾਈ ਕੋਈ ਤਕਲੀਫ ਨਹੀਂ, ਬਿਲਕੁਲ ਘਰ ਵਰਗਾ ਮਾਹੌਲ। ਨਹੀਂ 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 ਬਾਈ, ਉਹ ਤਾਂ ਆਪਾਂ ਹਾਂ, ਕਹਿੰਦੇ ਬਹੁਤ ਆ ਬਾਈ, ਪਰ ਬਾਬੇ ਦੀ ਕਿਰਪਾ ਨਾਲ ਹਲੇ ਤੱਕ ਤਾਂ ਆਪਣਾ ਬਚਾਅ ਬਾਈ।
ਕਹਿ ਤਾਂ ਦਿੰਦੇ ਹੋਣਗੇ।
ਹਾਂ, ਬਿਲਕੁਲ ਬਾਈ।
ਵਿਆਹ ਵਰਿਆ ਲੱਗਦਾ ਨਾ।
ਬਾਕੀ ਇੱਥੇ ਜਾਲੀ ਵਗੈਰਾ ਪ੍ਰੋਪਰ ਲੱਗੀ ਵੀ ਆ, ਕੋਈ ਮੱਛਰ ਦੀ ਨਹੀਂ
ਹਾਂ, ਇੱਧਰ ਆਹ ਫਰਿੱਜ ਰੱਖੀ ਵੀ ਆ, ਕਿਆ ਬਾਤ ਹੈ ਯਾਰ, ਹੈ ਪੂਰਾ ਜੁਗਾੜ ਲਾਇਆ ਤੱਕ। ਆਹ ਗਲਾਸਾਂ ਤੋਂ ਪਤਾ ਲੱਗਦਾ ਵੀ ਇੱਥੇ ਵਾਕਈ motor ਤੇ ਬੈਠੇ ਆ, ਸ਼ਾਮ ਵਾਲੀ ਮਹਿਫਲ ਲੱਗਦੀ ਆ ਹਨਾ।
ਸ਼ਾਮ ਵਾਲੀ ਬਾਈ।
ਠੀਕ ਆ। ਅੱਛਾ, ਇਹ ਸੋਚਿਆ ਕਿਵੇਂ ਵੀ motor ਤੇ ਆਪਾਂ ਇਹ ਜੁਗਾੜ ਲਾ ਲਈਏ ਯਾਰ?
ਸੋਚਿਆ ਤਾਂ ਬਾਈ ਇਹ ਸੀਗਾ, ਆਪਣਾ ਜਿਹੜਾ ਪਿਤਾ ਪੁਰਖੀ ਧੰਦਾ ਨਾ ਖੇਤੀ ਤੇ।
ਆ ਜਾਓ, ਉਧਰਲੇ ਪਾਸੇ ਵੀ ਦਿਖਾਉਂਦੇ ਆ।
ਪਿਤਾ ਪੁਰਖੀ ਧੰਦਾ ਨਾ ਖੇਤੀ, ਕੋਈ ਵੀ ਬੰਦਾ ਆਪਦਾ ਬਿਜ਼ਨਸ ਕਰਦਾ ਬਈ ਹਨਾ, ਉੱਥੇ ਸਾਫ਼ ਸਫਾਈ ਰੱਖਦਾ, ਵਧੀਆ ਆਪਦਾ ਵਾਸਤੇ ਰਿਹਾਇਸ਼ ਕਰਦਾ ਹਨਾ। ਤਾਂ ਆਪਣਾ ਵੀ ਬਈ ਇਹ ਜਿਹੜਾ ਖੇਤੀ ਆ, ਅੱਜ ਦੇ ਸਮੇਂ 'ਚ ਆਪਾਂ ਦੇਖੀਏ ਵੀ ਇੱਕ ਧੰਦਾ ਬਣ ਗਿਆ, ਬਿਜ਼ਨਸ ਹੀ ਆ ਨਾ ਆਪਣਾ ਇਹ। ਤੇ ਬਿਲਕੁਲ, ਜਿੱਥੋਂ ਆਪਾਂ ਨੂੰ ਬਾਈ ਕਮਾਈ ਹੋਣੀ ਆ ਨਾ, ਤਾਂ ਉਹਨੂੰ ਬਾਈ ਫਿਰ ਜੇ ਆਪਾਂ ਥੋੜਾ ਮੋਟਾ ਪੈਸਾ ਇਨਵੈਸਟ ਕਰਾਂਗੇ ਤਾਂ ਕਮਾਈ ਵੀ ਵੱਧ ਦੇਊਗੀ ਆਟੋਮੈਟਿਕ।
ਬਿਲਕੁਲ, ਜਿੱਥੋਂ ਘਰ ਚੱਲਣਾ
ਇਹ ਤਾਂ ਨਾ ਪੁਰਾਣੇ ਬਜ਼ੁਰਗਾਂ ਦੀ ਕਹਾਵਤ ਆ ਵੀ ਜਿੰਨਾ ਆਪਾਂ ਬੀਜਾਂਗੇ ਉਹੇ ਜਿਹਾ ਵੱਢਾਂਗੇ ਹਨਾ।
ਬੀਜਾਂਗੇ ਹਾਂ, ਇਹ ਵੀ ਗੱਲ ਸਹੀ ਆ।
ਤੇ ਬਾਕੀ ਆਪਾਂ ਨੂੰ ਬਾਈ ਸ਼ੌਂਕ ਸੀਗਾ ਸਟਾਰਟਿੰਗ ਤੋਂ ਹੀ ਬੂਟਿਆਂ ਦਾ। ਸ਼ਹਿਰ ਦੇ ਵਿੱਚ ਰਹਿੰਦੇ ਕਰਕੇ ਤੁਹਾਨੂੰ ਪਤਾ ਵੀ ਜਗ੍ਹਾ ਦੀ ਬੜੀ ਤੰਗੀ ਆਉਂਦੀ ਹੈ ਨਾ, ਤਾਂ ਫਿਰ ਉਹ ਆਪਣਾ ਇੱਥੇ ਸ਼ੌਂਕ ਜਿਹੜਾ ਉਹ ਆਪਦਾ ਪੂਰਾ ਕਰ ਲਿਆ।
ਹੂੰ ਹੂੰ ਅੱਛਾ, ਆਹ ਕੀ ਰੱਖਿਆ ਹੋਇਆ ਯਾਰ?
ਇਹ ਚਰਖਾ ਬਾਈ।
ਚਰਖਾ, ਉਹ ਵੀ ਲੋਹੇ ਦਾ?
ਹਾਂ, ਲੋਹੇ ਦਾ। ਇਹ ਇੱਕ
ਆਹ ਸ਼ਹਿਰਾਂ ਵਾਲੀ ਆਈਟਮ ਲੱਗੀ ਮੈਨੂੰ ਵੀ, ਲੋਹੇ ਦਾ ਚਰਖਾ ਜਿਹੜਾ।
ਹਾਂ, ਇਹ ਇੱਕ ਵਿਰਸਾ ਰਹਿ ਗਿਆ ਬਾਈ ਬਣ ਕੇ ਹਨਾ।
ਠੀਕ ਆ।
ਕਿਉਂਕਿ ਆਪਾਂ ਜਿਹੜੀ ਆਉਣ ਵਾਲੀ ਪੀੜ੍ਹੀ ਆ ਬਾਈ, ਉਹਨਾਂ ਨੂੰ ਇੱਕ ਇਹ ਇਕੱਲਾ ਦਿਖਾ ਹੀ ਸਕਦੇ ਆ, ਕੱਤਣਾ ਤਾਂ ਬਹੁਤ ਦੂਰ ਦੀ ਗੱਲ ਆ ਨਾ। ਬਾਕੀ ਇਹ ਪ੍ਰੋਪਰ ਬਾਈ ਚਾਲੂ ਹਾਲਤ ਦੇ ਵਿੱਚ ਆ।
ਠੀਕ ਹੈ।
ਮਾਲ ਵਗੈਰਾ ਵੀ ਸਾਰੀ ਪਾਈ ਵੀ ਸੀ, ਕਿਉਂਕਿ ਇੱਥੇ ਬਾਈ ਛੋਟੇ ਬੱਚੇ।
ਚਰਖਾ ਕੱਤਣ ਵਾਲੀ ਤਾਂ ਨਹੀਂ ਆਉਂਦੀ ਇੱਥੇ?
ਨਹੀਂ ਨਹੀਂ, ਕੱਤਣ ਵਾਲੀ ਨਹੀਂ ਆਉਂਦੀ ਬਾਈ। ਇੱਥੇ ਆਪਣੀ ਫੈਮਿਲੀ ਆਉਂਦੀ ਆ ਬਾਈ, ਜਾਂ ਬੱਚੇ ਆ ਜਾਂਦੇ ਆ ਬਾਈ।
ਫੈਮਿਲੀ ਆਉਂਦੀ ਆ, ਬੱਚੇ ਆ ਜਾਂਦੇ। ਠੀਕ ਹੈ।
ਤੇ ਪ੍ਰੋਪਰ ਇਹ ਚ ਜਿਵੇਂ ਆਪਾਂ ਮਾਲ ਵਗੈਰਾ ਸਾਰੀ ਪਾਈ ਸੀਗੀ, ਤੇ ਉਹ ਉਹਦੇ ਵਿੱਚ ਐਂ ਸੀਗਾ ਵੀ ਛੋਟੇ ਬੱਚੇ ਇੱਥੇ ਖੇਡਦੇ ਆ, ਵੀ ਅੱਖ ਉੱਖ ਚ ਵੱਜਣ ਦਾ ਡਰ ਰਹਿੰਦਾ ਨਾ। ਉਹ ਆਪਾਂ ਕੱਢਤਾ ਸੀਗਾ ਤੇ ਆਹ ਜਿਹੜੀ ਨਿਸ਼ਾਨੀ ਰਹਿ ਗਈ, ਇਹ ਇੱਕ ਆਉਣ ਵਾਲੀ ਪੀੜ੍ਹੀ ਨੂੰ ਬਾਈ ਆਪਾਂ ਦਿਖਾ ਸਕਦੇ ਆ ਵੀ ਆਹ ਵੀ ਜ਼ਮਾਨਾ ਸੀਗਾ। ਇਧਰਲੇ ਪਾਸੇ ਚੱਕੀ ਰੱਖੀ ਵੀ ਆ।
ਅੱਛਾ, ਇਹ ਆਟਾ ਪੀਸਣ ਵਾਲੀ ਚੱਕੀ ਹੁੰਦੀ ਸੀ ਜਿਹੜੀ ਜੇਲ੍ਹ 'ਚ ਕਹਿ ਦਿੰਦੇ ਆ ਪੀਸੋਗੇ।
ਹਾਂ, ਆਟਾ ਪੀਸਦੇ ਆ ਬਾਈ। ਇਹ ਵੀ ਹਲੇ ਚਾਲੂ ਹਾਲਤ ਦੇ ਵਿੱਚ ਆ ਬਾਈ।
ਵਿਆਹ ਹੁਣ ਤਾਂ ਵਿਆਹਾਂ ਸ਼ਾਦੀਆਂ ਤੇ ਬਸ ਇੱਕ ਸ਼ਗਨ ਕਰਨ ਨੂੰ ਰਹਿ ਗਈਆਂ ਬਾਈ, ਹਨਾ?
ਬਿਲਕੁਲ ਬਾਈ। ਆਪਣੇ ਪਹਿਲਾਂ ਦਾਦੀ ਜੀ ਹੋਰੇ ਜਿਹੜੇ ਆਪਾਂ ਕਹੀਏ ਵੀ ਆਟਾ ਪੀਸਦੇ ਸੀ ਹਨਾ, ਜਾਂ ਪਸ਼ੂਆਂ ਵਾਸਤੇ ਜਿਹੜਾ ਦਾਣਾ ਪੀਸਦੇ ਸੀ, ਉਹ ਆਪਾਂ ਇੱਥੋਂ ਲਿਆ ਕੇ, ਘਰੋਂ ਲਿਆ ਕੇ ਇੱਥੇ ਰੱਖ ਲਈ ਤੇ ਇਹ ਵੀ ਇੱਕ ਵਿਰਸਾ ਹੀ ਬਣ ਗਿਆ ਬਾਈ।
ਸਾਂਭ ਕੇ ਰੱਖ ਲਈ।
ਬਿਲਕੁਲ ਬਾਈ।
ਤੇ ਇੱਧਰ ਮਗਰ ਵੀ ਕਾਫੀ ਕੁਝ ਲਾਇਆ ਹੋਇਆ, ਗਮਲੇ ਗੁਮਲੇ।
ਹਾਂ, ਮਗਰ ਬਾਈ ਪਾਰਕ ਵਗੈਰਾ ਬਣਾਇਆ ਵਾ ਤੇ ਪੰਛੀਆਂ ਵਾਸਤੇ ਆਲ੍ਹਣੇ ਲਾਏ ਵੇ ਆ।
ਆਹ ਸੋਹਣਾ ਕੰਮ ਕੀਤਾ ਜਿਹੜਾ ਪੰਛੀਆਂ ਵਾਸਤੇ ਆਲ੍ਹਣਾ ਕੀਤਾ। ਆਹ ਇੱਕ ਪੁਰਾਣੀ ਲਾਲਟੈਨ ਹੈ।
ਹਾਂ, ਇਹ ਆਪਾਂ ਨੂੰ ਬਾਈ ਤੁਹਾਡੇ ਵਰਗੇ ਭਰਾਵਾਂ ਨੇ ਗਿਫਟ ਕਰੀ ਸੀ।
ਠੀਕ ਹੈ। ਅੱਜ ਕੱਲ੍ਹ ਤਾਂ ਫਿਲਮਾਂ 'ਚ ਵੇਖੀ ਹੋਣੀ ਆ ਤੁਸੀਂ, ਉਹ ਵੀ ਭੂਤਾਂ ਵਾਲੀਆਂ 'ਚ ਜੰਗਲ ਜਿਹੇ 'ਚ ਲੈ ਕੇ ਨਿਕਲਦੇ।
ਦੋ ਉਹ ਲੱਗੀਆਂ ਵੀਆਂ ਬਾਈ, ਇਹ ਵੀ ਗਿਫਟ ਹੀ ਕਰੀਆਂ ਸੀ ਆਪਾਂ ਨੂੰ ਭਰਾਵਾਂ ਨੇ।
ਠੀਕ ਹੈ, ਕਿਆ ਬਾਤ ਹੈ, ਸੋਹਣਾ ਵਿਊ ਬਣਾਇਆ। ਅੱਛਾ, ਇੱਕ ਕੰਮ ਤਾਂ ਘਰ ਦੀ ਲੜਾਈ ਤਾਂ ਇੱਕ ਪਾਸੋਂ ਜੋਤ ਖਤਮ ਹੋ ਗਈ ਯਾਰ, ਜਿਵੇਂ ਪੈਗ ਸ਼ੈਗ ਇੱਥੇ ਲੱਗ ਜਾਂਦਾ।
ਜੀ।
ਘਰ ਦੇ ਰੌਲਾ ਹੀ ਨਹੀਂ ਪਾਉਂਦੇ ਹਨਾ ਵੀ ਯਾਰ ਕਿੱਧਰ ਪੈਗ ਲਾਈ ਜਾਂਦਾ, ਪਤਾ ਹੀ ਨਹੀਂ ਲੱਗਦਾ ਤੇ ਖਾ ਪੀ ਤੇ ਸੌਂ ਹਨਾ।
ਹਾਂ ਬਿਲਕੁਲ ਬਾਈ, ਬਾਈ ਘਰ ਵਰਗਾ ਹੀ ਮਾਹੌਲ ਆ ਬਿਲਕੁਲ ਇੱਥੇ। ਕੋਈ ਐਂ ਮਹਿਸੂਸ ਹੀ ਨਹੀਂ ਹੁੰਦਾ ਵੀ ਘਰੇ ਬੈਠੇ ਆ ਜਾਂ ਖੇਤ ਬੈਠੇ ਆ ਨਾ। ਆਪਦਾ ਵਧੀਆ ਬਾਈ, ਜਦੋਂ ਤੁਹਾਡੇ ਵਰਗੇ ਭਰਾ ਆਉਂਦੇ ਆ, ਆਪਦਾ ਫੰਕਸ਼ਨ
ਕਰਕੇ। ਘਰ ਦੀ ਨੇ ਨਹੀਂ ਕਿਹਾ ਜਦੋਂ ਇੱਥੇ ਪਾਉਣ ਲੱਗੇ ਕਾਹਤੋਂ ਪਾਸੇ ਜੇ ਪਾਈ ਜਾਂਦਾ ਕਮਰਾ?
ਨਹੀਂ, ਘਰੋਂ ਬਾਈ ਆਪਾਂ ਨੂੰ ਫੁੱਲ ਸਪੋਰਟ ਆ।
ਠੀਕ ਹੈ।
ਹਾਂ, ਘਰੋਂ ਮੰਨ ਲਓ ਵੀ ਕੋਈ ਵੀ ਬੰਦਾ ਨਾ ਇਕੱਲਾ ਨਹੀਂ ਕੋਈ ਵੀ ਕੰਮ ਕਰ ਸਕਦਾ ਨਾ। ਜਦੋਂ ਫੈਮਿਲੀ ਦੀ ਸਪੋਰਟ ਹੋਵੇ ਬਾਈ, ਬੰਦਾ ਫੇਰ ਹੀ ਜਿਹੜਾ ਆਪਦਾ ਸ਼ੌਂਕ ਪੁਗਾ ਸਕਦਾ ਨਾ।
ਇਹ ਵੀ ਗੱਲ ਸਹੀ ਆ।
ਘਰੋਂ ਆਪਾਂ ਨੂੰ ਫੁੱਲ ਸਪੋਰਟ ਆ ਬਾਈ।
ਹੋਰ ਬਾਈ ਇਹਦੇ ਨਾਲ ਨਾਲ ਫਿਰ ਕੀ ਸ਼ੌਂਕ ਆ?
ਸ਼ੌਂਕ ਬਾਈ ਆਪਾਂ ਨੂੰ ਫਲਾਂ ਵਾਲੇ ਬੂਟਿਆਂ ਦਾ। ਤਕਰੀਬਨ ਆਪਣੇ ਇੱਧਰਲੇ ਪਾਸੇ 10 ਕੁ ਮਰਲੇ ਜਗ੍ਹਾ ਛੱਡੀ ਵੀ ਆ। ਹਾਂ। ਉਹਦੇ ਵਿੱਚ ਸਾਰੇ ਜਿੰਨੇ ਵੀ ਆਪਣੇ ਮੌਸਮ ਦੇ ਹਿਸਾਬ ਨਾਲ ਫਲਾਂ ਵਾਲੇ ਬੂਟੇ ਹੋ ਜਾਂਦੇ ਆ, ਉਹ ਤਕਰੀਬਨ ਲੱਗੇ ਵੇ ਆ। ਬਾਕੀ ਜੇ ਆਪਾਂ ਬਾਜ਼ਾਰ ਚੋਂ ਦੇਖੀਏ ਬਾਈ, ਬਾਜ਼ਾਰ ਚੋਂ ਤਾਂ ਅੱਜ ਕੱਲ੍ਹ ਬੇਮੌਸਮੀ ਫਲ ਹੀ ਮਿਲਦਾ ਨਾ।
ਬਿਲਕੁਲ।
ਕੈਮੀਕਲ ਨਾਲ ਪੱਕਿਆ ਹੁੰਦਾ, ਸਟੋਰ ਕਰ ਲੈਂਦੇ ਆ।
ਨਾਲੇ ਤਾਂ ਪੈਸਿਆਂ ਦੀ ਮਾਰ।
ਪੈਸਿਆਂ ਦੀ ਬਚਤ ਹੁੰਦੀ ਹੈ ਬਾਈ, ਬਾਕੀ ਚੰਗੀ ਸਿਹਤ ਮਿਲਦੀ ਆ ਆਪਾਂ ਨੂੰ ਹਨਾ, ਆਪਣੇ ਬੱਚਿਆਂ ਨੂੰ। ਤੇ ਬਾਕੀ ਇੱਕ ਨਾ ਆਪਾਂ ਆਹ ਦਿਖਾ ਦਈਏ ਬਾਈ, ਆਮ ਤੌਰ ਤੇ ਨਾ ਜਿਹੜੇ ਫੇਸਬੁੱਕ ਤੇ ਵਿਦਵਾਨ ਬੈਠੇ ਹੁੰਦੇ ਆ ਨਾ, ਆਪਾਂ ਜਿਵੇਂ ਪਿੰਡਾਂ ਦੇ ਵਿੱਚ ਅੱਜ ਕੱਲ੍ਹ ਜਿਹੜੀਆਂ ਸੰਸਥਾਵਾਂ ਬਣੀਆਂ ਹੋਈਆਂ ਨਾ, ਉਹਨਾਂ ਦਾ ਜਿਹੜਾ ਇੱਕ ਬਹੁਤ ਜ਼ੋਰ ਲੱਗਿਆ ਵਾ ਵੀ ਪੰਛੀ ਬਚਾਉਣ ਤੇ। ਤੇ ਉਹ ਥੱਲੇ ਕਮੈਂਟ ਕਰਦੇ ਹੁੰਦੇ ਆ ਵੀ ਤੁਸੀਂ ਇਹਨਾਂ ਨੂੰ ਆਲਸੀ ਬਣਾਈ ਜਾਂਦੇ ਆ, ਵੀ ਇਹਨਾਂ ਨੂੰ ਆਪਦੇ ਘਰ ਆਪ ਪਾਉਣ ਦਿਓ। ਪਰ ਬਈ ਉਹ ਘਰ ਕਿੱਥੋਂ ਪਾਉਣਗੇ? ਕੋਈ ਦਰਖਤ ਹੀ ਹੈ ਨਹੀਂ, ਨਾ ਕੋਈ ਛੱਤਾਂ। ਅੱਜ ਕੱਲ੍ਹ ਪੁਰਾਣੇ ਸਮਿਆਂ 'ਚ ਜਿਹੜੀਆਂ ਕਾਨਿਆਂ ਦੀਆਂ ਛੱਤਾਂ ਹੁੰਦੀਆਂ ਸੀ, ਬਿਲਕੁਲ ਬਈ, ਉਹ ਤਾਂ ਆਪਾਂ ਬਿਲਕੁਲ ਹੀ ਖਤਮ ਕਰਤਾ। ਤੇ ਹੁਣ ਬਾਈ ਜੇ ਆਪਾਂ ਦਰਖਤ ਲਾਵਾਂਗੇ ਤਾਂ ਉਹ ਰਹਿਣਗੇ। ਤੇ ਆਪਾਂ ਬਾਈ ਆਹ ਨਾ ਛੋਟਾ ਜਿਹਾ ਇੱਕ ਜਿਹੜਾ ਉਪਰਾਲਾ ਕੀਤਾ ਸੀ, ਇਹਦੇ ਵਿੱਚ ਵੀ ਤੁਸੀਂ ਦੇਖ ਲਓ ਵੀ ਉਹਨਾਂ ਨੇ ਆਪਦੇ ਆਲ੍ਹਣੇ ਪਾਏ ਉਦੋਂ ਬਾਅਦ।
ਨਹੀਂ, ਇਹ ਤਾਂ ਹਰ ਤੁਸੀਂ ਆਲ੍ਹਣਾ ਲਾਇਆ, ਇਹਦੇ ਵਿੱਚ ਉਹ ਆਪਦਾ ਘਰ ਬਣਾਉਣਗੇ ਹੀ ਬਣਾਉਣਗੀਆਂ। ਤੇ ਵਿੱਚ ਹੁਣ ਮੈਨੂੰ ਲੱਗਦਾ ਅੰਡੇ ਵੀ ਧਰੇ ਪਏ ਆ।
ਚਿੜੀਆਂ ਬਈ ਇਹਦੇ 'ਚ ਰਹਿੰਦੀਆਂ, ਉਹ ਅਗਲੇ ਪਾਸੇ ਆ, ਉਹਨਾਂ ਦੇ ਵਿੱਚ ਵੀ ਪ੍ਰੋਪਰ ਜਿਹੜੇ ਉਹਨਾਂ ਦੇ ਆਲ੍ਹਣੇ ਪਾਏ ਵੇ ਆ। ਤੇ ਇਹ ਆਪਾਂ ਤਾਂ ਇਹੀ ਕਵਾਂਗੇ ਬਾਈ ਸਾਰੇ ਭਰਾਵਾਂ ਨੂੰ, ਕਿਉਂਕਿ ਬੰਦਾ ਆਪਦੇ ਵਾਸਤੇ ਬਾਈ ਲੱਖਾਂ ਕਰੋੜਾਂ ਰੁਪਈਆ ਲਾ ਦਿੰਦਾ ਘਰ ਤੇ, ਹਨਾ। ਪਰ ਜੇ ਆਪਾਂ ਪੰਛੀਆਂ ਵਾਸਤੇ ਬਾਈ ਛੋਟਾ ਜਿਹਾ ਉਪਰਾਲਾ ਕਰਾਂਗੇ ਤਾਂ ਮੇਰੇ
ਉਹਨਾਂ ਦੀ ਧਰਤੀ ਆ ਅਸਲ 'ਚ ਜਾਨਵਰਾਂ ਦੀ, ਤੇ ਉਹਨਾਂ ਦੀ ਧਰਤੀ ਨੂੰ ਉਹਨਾਂ ਦੇ ਲਈ ਵਰਤਿਆ ਜਾਵੇ।
ਬਿਲਕੁਲ ਬਾਈ, ਆਹ ਇਹਦੇ 'ਚ ਤਾਂ ਬੈਠਾ ਹੀ ਆ ਬਾਈ, ਆਹ ਦਿਖਾ ਦਿਓ ਭਲਾ।
ਹਾਂ, ਆਹ ਬਿਜੜਾ ਬੈਠਾ ਕਿ ਚਿੜੀ ਬੈਠੀ ਹੈ?
ਬਿਜੜਾ ਬਾਈ ਇਹਦੇ 'ਚ।
ਬਿਜੜਾ ਬੈਠਾ ਹੈ, ਸ਼ਾਇਦ ਕੈਮਰੇ 'ਚ ਨਾ ਦਿਖਾਇਆ ਜਾਵੇ ਕਿਉਂਕਿ ਸੰਘਣੀ ਜਿਹੀ ਆਬਾਦੀ ਦੇ ਉਹ ਉੱਡ ਜੂਗਾ, ਉੱਡ ਗਿਆ, ਉੱਡ ਗਿਆ,
ਵਿੱਚ ਬੈਠਾ ਬਾਈ। ਉਹ ਜਾਂਦਾ ਬਾਈ।
ਪ੍ਰੋਪਰ ਇਹਦੇ ਵਿੱਚ ਬਾਈ ਆਲਣਾ, ਆਹ ਦੇਖ ਲਓ ਇੱਧਰ।
ਹਾਂ, ਆਹ ਵੇਖ, ਇਹ ਸਾਰੇ ਦਰਖਤਾਂ ਤੇ ਆਹ ਇਹਦੇ ਤੇ ਵੀ ਲੱਗਿਆ ਹੈ ਨਾ।
ਇਹਦੇ 'ਚ ਵੀ ਆਲਣਾ ਬਾਈ। ਇੱਕ ਹੋਰ ਤੁਹਾਨੂੰ ਆਹ ਦੇ ਅੰਦਰੋਂ ਦਿਖਾਉਣੇ ਆ ਬਾਈ।
ਸਾਰਿਆਂ ਤੇ ਬੈਠੇ ਹੋਏ ਆ।
ਆਹ ਦੇਖੋ ਤੁਸੀਂ, ਕਲਾ ਦੇਖੋ ਚਿੜੀ ਦੀ, ਆਹ ਉੱਪਰ ਆਲਣਾ ਪਾਇਆ ਵਾ।
ਹਾਂ, ਉਹ ਬੱਲੇ ਕਿਆ ਬਾਤ ਹੈ, ਆਹ ਤਾਂ ਯਾਰ ਮੈਂ ਪਹਿਲੀ ਵਾਰੀ ਵੇਖੀ ਆ।
ਤੇ ਬਾਈਪਾਸ ਆ ਬਾਈ, ਇੱਧਰ ਦੀ ਰਸਤਾ ਤੇ ਦੂਜੇ ਪਾਸੇ ਨਿਕਲ ਜਾਂਦੀ ਹੈ ਚਿੜੀ ਜਾ ਕੇ।
ਇੱਧਰ ਦੀ ਆਉਣਾ ਇਹਨੇ, ਖੱਬੇ ਪਾਸੇ ਦੀ ਆਉਣਾ, ਸੱਜੇ ਪਾਸੇ ਦੀ ਨਿਕਲ ਜਾਣਾ।
ਇੱਧਰ ਦੀ ਨਿਕਲ ਜਾਣਾ, ਹਾਂ, ਤੇ ਸੱਜੇ ਪਾਸੇ ਨਿਕਲ ਜਾਣਾ। ਇਹ ਬਾਈ ਅਸੀਂ ਨਾ ਜਦੋਂ ਇੱਥੇ ਮੰਨ ਲਓ ਮਿੱਟੀ ਦਾ ਬਣਾਇਆ ਵਿੱਚ ਬਾਈ, ਜਿਵੇਂ ਘਾਹ ਫੂਸ ਲਾ ਕੇ ਉਹਨਾਂ ਨੇ, ਤਕਰੀਬਨ ਇਹ 22-23 ਦਿਨਾਂ ਦੀ ਮਿਹਨਤ ਆ ਬਾਈ ਇਹਨਾਂ ਦੇ।
ਇਹ ਮਿੱਟੀ ਦਾ ਬਣਾਇਆ ਲੱਗਦਾ ਨਾ। ਹਾਂ, ਅੱਛਾ,
22-23 ਦਿਨਾਂ 'ਚ ਉੱਥੋਂ ਉਹਨੂੰ ਜਿਹੜਾ ਲਾਉਣਾ ਸਟਾਰਟ ਕੀਤਾ ਮਿੱਟੀ ਨੂੰ, ਇੱਥੇ ਆ ਕੇ ਪ੍ਰੋਪਰ ਉਹਨੂੰ ਮੰਨ ਲਓ ਵੀ ਸਹੀ ਜਿਹੜਾ ਲੱਗਿਆ ਜਗ੍ਹਾ ਹਨਾ।
ਹਾਂ, ਇੱਥੇ ਲਾਇਆ ਉੱਥੋਂ ਆ, ਜਿਵੇਂ ਥੋੜੇ ਥੋੜੇ ਟੱਕ ਜੇ ਲਾਏ ਪਏ ਆ, ਉਹ ਜਗ੍ਹਾ ਨਹੀਂ ਬਣੀ ਉਹਨੂੰ ਹਨਾ।
ਹਾਂ, ਤੇ ਹੁਣ ਇਹਦੇ ਵਿੱਚ ਜਿਹੜਾ ਜਗ੍ਹਾ ਨਹੀਂ ਬਣੀ, ਇਹ ਦੇਖ ਲਓ ਵੀ ਕਿੰਨੀ ਪ੍ਰਮਾਤਮਾ ਲਈ ਜਿਹੜੀ ਇਹਨਾਂ ਨੂੰ ਕਲਾ ਬਖਸ਼ੀ ਹੁੰਦੀ ਹੈ ਪੰਛੀਆਂ ਨੂੰ। ਇੱਕ ਪਾਸੇ ਦੀ ਰਸਤਾ ਜਿਹੜਾ ਐ ਨਹੀਂ ਵੀ ਬੰਦ ਆ ਬੈਕ, ਹਾਂ ਬੀਮ ਨਹੀਂ ਪਾਇਆ ਕੋਈ ਨਹੀਂ,
ਕੋਈ ਬੀਮ ਨਹੀਂ ਪਾਇਆ, ਕੋਈ ਸਰੀਆ ਨਹੀਂ ਪਾਇਆ ਤੇ ਲੈਂਟਰ ਵੀ ਪਾਤਾ ਯਾਰ, ਕਮਾਲ ਦਾ ਗੱਲ ਆ।
ਤੇ ਜਮਾ ਪੱਕਾ ਕੰਮ ਕਰਤਾ ਬਈ, ਨਾਲੇ ਸੇਫ ਆ ਉਹ, ਨਾ ਕੋਈ ਇੱਥੇ ਮੀਂਹ ਨਾ ਕਣੀ ਨਾ ਕੋਈ ਹਨੇਰੀ ਆਵੇ ਅੰਦਰ।
ਨਾ ਕੋਈ ਹੋਰ ਜਾਨਵਰ ਆਵੇ।
ਬਿਲਕੁਲ ਬਈ।
ਆਮ ਨਾ ਮਿੱਟੀ ਦੇ ਘਰ ਜਿਵੇਂ ਆਹ ਛੋਟਾ ਜਿਹਾ ਪਿਆ ਹੈਗਾ ਜਾਂ ਉਹ ਬਣਿਆ ਕਰਕੀਨ, ਕਰਕੀਨ ਬਣਾਉਂਦੀ ਵੇਖੀ ਸੀ।
ਹਾਂ, ਉਹ ਵੀ ਨਹੀਂ ਆਪਾਂ ਬਈ ਲਾਉਂਦੇ ਨਹੀਂ ਆਪਾਂ। ਉਹ ਦੇਖ ਲਓ ਤੁਸੀਂ ਜਿੰਨੀਆਂ ਵੀ ਇੱਥੇ ਤਕਰੀਬਨ ਲੱਗੀਆਂ ਹੋਈਆਂ, ਵੀ ਆਪਾਂ ਨੂੰ ਐਂ ਚੱਲ ਯਾਰ ਵੀ ਜਿਹੜੇ ਪੰਛੀ ਆ ਨਾ, ਕੋਈ ਵੀ ਕੋਈ ਜੀਵ ਜੰਤੂ ਆ।
ਆਹ ਇੱਧਰ ਵੀ ਲੱਗੀਆਂ ਪੰਗਾ ਜਾਨਵਰ ਆ, ਜੀਵ ਜੰਤੂ, ਇਹਨਾਂ ਦਾ ਪੂਰਾ ਹੱਕ ਆ।
ਬਿਲਕੁਲ ਬਈ।
ਠੀਕ ਹੈ, ਫਿਰ ਮਹਿਫਲ ਮੂਫਲ ਤਾਂ ਨਿੱਤ ਹੀ ਲੱਗ ਜਾਂਦੀ ਹੋਊ ਜੋਤ।
ਮਹਿਫਲ, ਹਾਂ ਬਾਈ, ਮਹਿਫਲ ਤਾਂ ਕੋਈ ਰਿਸ਼ਤੇਦਾਰ ਵੀ ਆਉਂਦਾ ਹਨਾ, ਤੇ ਉਹਨਾਂ ਨੇ ਇਕੱਲੀ ਚਾਹ ਹੀ ਪੀਣੀ ਹੁੰਦੀ ਆ ਘਰੇ, ਉਸ ਤੋਂ ਬਾਅਦ ਤਾਂ ਇਸ਼ਾਰਾ ਹੁੰਦਾ ਵੀ ਚਲੋ ਖੇਤ ਚੱਲੀਏ, ਖੇਤ ਚੱਲੀਏ।
ਹਾਂ, ਠੀਕ ਹੈ, ਚਲੋ ਖੇਤ ਚੱਲਦੇ ਆ, motor ਤੇ ਬਹਿੰਦੇ ਆ।
ਬਿਲਕੁਲ ਬਾਈ। ਇੱਕ ਗੱਲ ਹੋਰ ਵੀ ਹੈ ਬਾਈ, ਇੱਥੇ ਨਾ ਆਪਾਂ ਮਾਣ ਨਹੀਂ ਕਰਦੇ, ਕੋਈ ਵੀ ਬੰਦਾ ਜਿੰਨਾ ਮਰਜ਼ੀ ਡਿਪਰੈਸ਼ਨ 'ਚ ਹੋਵੇ, ਜਿੰਨੀ ਮਰਜ਼ੀ ਟੈਨਸ਼ਨ ਹੋਵੇ, ਇੱਥੇ ਜੇ ਇੱਕ ਹਫ਼ਤਾ ਵੀ ਆ ਜੇ ਨਾ ਬੰਦਾ, ਤਾਂ ਉਹਦੀ ਸਾਰੀ ਬਈ ਟੈਨਸ਼ਨ, ਸਾਰਾ ਡਿਪਰੈਸ਼ਨ ਬੰਦੇ ਦਾ ਦੂਰ ਹੋ ਜਾਂਦਾ।
ਹੂੰ ਹੂੰ
ਕਿਉਂਕਿ ਇੱਥੇ ਬਈ ਨਾ ਤਾਂ ਕੋਈ ਸ਼ੋਰ ਸ਼ਰਾਬਾ, ਨਾ ਕੋਈ ਪ੍ਰਦੂਸ਼ਣ।
ਹੂੰ
ਬਿਲਕੁਲ ਬੰਦਾ ਜਦੋਂ ਫਰੈਸ਼ ਮਾਈਂਡ ਬੈਠੂਗਾ ਨਾ, ਤਾਂ ਉਹਦੀ ਆਟੋਮੈਟਿਕ ਜਿਹੜੀ ਟੈਨਸ਼ਨ ਆ ਉਹ ਦੂਰ ਹੋ ਜਾਊਗੀ।
ਹੂੰ ਹਾਂ, ਬਾਕੀ ਇੱਥੇ ਜਿਵੇਂ ਜਾਨਵਰਾਂ ਦੀ ਆਵਾਜ਼ ਸ਼ਾਇਦ ਮਾਈਕ 'ਚ ਨਾ ਸੁਣਦੀ ਹੋਵੇ।
ਬਿਲਕੁਲ ਬਾਈ, ਚਿੜੀਆਂ ਬਹੁਤ ਜ਼ਿਆਦਾ, ਤੁਸੀਂ ਇਹ ਪਹਿਲਾਂ ਆਪਾਂ ਆਫ ਕੈਮਰਾ ਵੀ ਗੱਲਾਂ ਕਰੀ ਜਾਂਦੇ ਸੀਗੇ ਬਾਈ, ਬਹੁਤ ਜ਼ਿਆਦਾ ਇੱਥੇ ਜਿਹੜੇ ਪੰਛੀਆਂ ਨੇ ਉਹ ਰਹਿਣ ਬਸੇਰੇ ਕਰ ਲਏ ਆ, ਤੇ ਆਪਾਂ ਨੂੰ ਖੁਸ਼ੀ ਹੁੰਦੀ ਹੈ ਬਈ ਆ ਪਾਣੀ ਵਗੈਰਾ ਇਹਨਾਂ ਨੂੰ ਰੱਖ ਕੇ ਜਾਂਦੇ ਆ, ਪ੍ਰੋਪਰ ਜਿਹੜੇ ਦਾਣੇ ਪਾ ਜਾਈਦੇ ਆ।
ਹੂੰ ਹੂੰ ਬਾਕੀ ਇਹ ਵੀ ਜਿਹੜਾ ਆਹ ਵੀ ਉਹ ਨਾ ਵੀ ਇੱਧਰਲੇ ਪਾਸੋਂ ਵੀ ਕੱਸੀ ਵਗਦੀ ਆ, ਸਾਹਮਣੇ ਵਾਲੇ ਪਾਸੋਂ ਵੀ ਵਗਦੀ ਆ, ਵੀ ਪਾਣੀ ਵਗਦਾ ਚਾਰੇ ਪਾਸੋਂ ਹਨਾ।
ਜੀ ਬਾਈ। ਜੀ ਬਾਈ। ਪਾਣੀ ਹਾਂ, ਇਹ ਬਾਈ 12 ਮਹੀਨੇ 30 ਦਿਨ ਇੱਥੇ ਮੋਗਾ ਆਪਣੇ ਵਾਹਨ 'ਚ ਹੀ ਲੱਗਿਆ ਵਾ, ਤੇ ਆ ਬੂਟਿਆਂ ਦੀ ਵੀ ਗਰੋਥ ਦਾ ਇਹੀ ਕਾਰਨ ਆ ਬਾਈ ਵੀ ਇਹਨਾਂ ਨੂੰ ਪਾਣੀ ਜਿਹੜਾ ਉਹ ਨਹਿਰ ਦਾ ਹੀ ਪੈਂਦਾ, ਨਹਿਰ ਦਾ ਹੀ ਪੈਂਦਾ।
ਹਾਂ, ਕੱਸੀ ਦਾ ਪਾਣੀ, ਨਹਿਰੀ ਪਾਣੀ ਮਿਲਦਾ ਇਹਨਾਂ ਨੂੰ।
ਬਿਲਕੁਲ ਬਾਈ।
ਇੱਧਰਲੇ ਪਾਸੇ ਵੀ ਕਾਫੀ ਬੂਟੇ ਲਾਏ ਹੋਏ ਆ ਇਹ। ਠੀਕ ਆ। ਪੂਰੀ ਜਾਣੀ ਕਿ ਮਿਹਨਤ ਕੀਤੀ ਆ ਇੱਥੇ ਪੂਰੀ।
ਹਾਂ, ਮਿਹਨਤ ਬਾਈ ਇਹ 3 ਸਾਲਾਂ ਦੀ ਆ। ਹੁਣ ਇੱਥੇ ਕੋਈ ਖਰਚਾ ਨਹੀਂ, ਹੁਣ ਸਿਰਫ ਇਕੱਲੀ ਮਿਹਨਤ ਆ।
ਹਾਂ। ਹੂੰ
ਜਿਹੜਾ ਖਰਚਾ ਆਉਣਾ ਸੀ ਚਲੋ ਉਹ ਪਹਿਲਾਂ ਹੋ ਗਿਆ ਨਾ, ਹੁਣ ਤਾਂ ਸਿਰਫ ਆਪਦੀ ਮਿਹਨਤ ਆ।
ਹੂੰ ਹੋਰ ਵੀ ਕੋਈ ਬਣਾਉਣਾ ਇੱਥੇ ਅਜੇ?
ਹਾਂ, ਪੂਲ ਬਣਾਉਣਾ ਬਾਈ ਆਪਾਂ ਆਉਂਦੇ ਗਰਮੀ 'ਚ।
ਅੱਛਾ, ਸਵੀਮਿੰਗ ਪੂਲ।
ਹਾਂ, ਸਵੀਮਿੰਗ ਪੂਲ ਕੋਈ ਆਪਾਂ ਉਹ ਰੈਂਟ ਤੇ ਨਹੀਂ ਦੇਣਾ, ਆਪਾਂ ਭਰਾਵਾਂ ਵਾਸਤੇ ਹੀ ਬਣਾਉਣਾ ਬਾਈ, ਹਨਾ।
ਫੇਰ ਨਹੀਂ ਟਲਦਾ ਜੱਟਾ ਤੂੰ, ਫੇਰ ਨਹੀਂ ਟਲਦਾ।
ਤੇ ਆਪਣੇ ਭਰਾਵਾਂ ਵਾਸਤੇ ਜਦੋਂ ਤੁਹਾਡੇ ਵਰਗੇ ਭਰਾ ਆਉਂਦੇ ਆ ਨਾ, ਤਾਂ ਆਪਦਾ ਵਧੀਆ ਫੰਕਸ਼ਨ ਕਰਿਆ ਕਰਾਂਗੇ। ਜ਼ਿੰਦਗੀ ਦੇ ਬਾਈ ਆਪਾਂ ਤਾਂ ਨਜ਼ਾਰੇ ਲੈਣੇ ਆ ਨਾ, ਆਏਂ ਨਹੀਂ ਵੀ ਇਕੱਲੇ ਨਜ਼ਾਰੇ ਹੀ ਲੈਣੇ ਆ, ਆਪਦੀ ਮਿਹਨਤ ਕਰਦੇ ਆ ਬਾਈ ਹਨਾ, ਸੱਚੀ ਕਿਰਤ ਕਰੀਦੀ ਆ। ਖੇਤੀ ਤਾਂ ਇੱਕ ਹੈ ਹੀ, ਜੇ ਆਪਾਂ ਦੇਖੀਏ ਸੱਚੀ ਕਿਰਤ ਆ ਨਾ, ਕਿਉਂਕਿ ਇਹਦੇ 'ਚ ਕੋਈ ਬੇਈਮਾਨੀ ਨਹੀਂ ਬਾਈ। ਆਪਾਂ ਇੱਕ ਫਸਲ ਲੈ ਕੇ ਉੱਥੇ ਮੰਨ ਲਓ ਵੀ ਮੰਡੀ 'ਚ ਲਾਹ ਦੇਣੀ ਆ ਨਾ, ਉਹਨਾਂ ਨੇ ਮੁੱਲ ਦੇਣਾ। ਤੇ ਇਹਦੇ ਵਰਗੀ ਤਾਂ ਬਾਈ ਰੀਸ ਹੀ ਨਹੀਂ। ਆਪਾਂ ਤਾਂ ਖਾਸ ਕਰਕੇ ਆਪਣੇ ਨੌਜਵਾਨ ਭਰਾਵਾਂ ਨੂੰ ਵੀ ਕਹਾਂਗੇ ਬਾਈ ਵੀ ਜਿਹੜੇ ਅੱਜ ਕੱਲ੍ਹ ਬਾਹਰ ਤੁਰੇ ਜਾਂਦੇ ਆ, ਸਾਡੇ ਏਰੀਏ 'ਚ ਬਾਈ ਇੱਥੇ ਸਾਡੇ ਮੋਗੇ ਤੇ ਅਸੀਂ ਤਕਰੀਬਨ ਤਿੰਨ ਕੁ ਜਣੇ ਆ ਜਿਹੜੀ ਸਾਡੀ ਉਮਰ ਦੇ ਖੇਤੀ ਕਰਦੇ ਆ।
ਠੀਕ ਹੈ।
ਬਾਕੀ ਤਕਰੀਬਨ ਆਲਮੋਸਟ ਹੀ ਸਾਰੇ ਕੋਈ ਪਲੱਸ 2 ਕਰਕੇ ਕੈਨੇਡਾ ਚਲਾ ਗਿਆ, ਕੋਈ ਆਸਟ੍ਰੇਲੀਆ, ਕੋਈ ਅਮਰੀਕਾ।
ਬਾਹਰ ਚਲਾ ਗਿਆ,
ਮੈਨੂੰ ਲੱਗਦਾ ਵੀ ਅਸੀਂ ਕਈ ਵਾਰੀ ਗੱਲਾਂ ਕਰਦੇ ਹੁੰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਾਈ ਮੈਨੂੰ ਲੱਗਦਾ ਵੀ ਖੇਤੀ ਕਰਨ ਵਾਲਾ ਕੋਈ ਰਹਿਣਾ ਹੀ ਨਹੀਂ। ਆਪਾਂ ਦੋਸ਼ ਦਿੰਦੇ ਆ ਸਰਕਾਰਾਂ ਨੂੰ ਬਈ ਹਨਾ, ਪਿਛਲੇ ਸਮੇਂ 'ਚ ਜਿਹੜਾ ਆਪਾਂ ਦਿੱਲੀ ਸੰਘਰਸ਼ ਜਿੱਤ ਕੇ ਆਏ ਆ, ਉਹ ਚਲੋ ਆਪਣੇ ਏਕੇ ਨਾਲ ਜਿੱਤਿਆ ਗਿਆ ਨਾ। ਪਰ ਬਈ ਜਦੋਂ ਖੇਤੀ ਕਰਨ ਵਾਲਾ ਹੀ ਨਾ ਰਿਹਾ ਕੋਈ ਹਨਾ, ਅਕਸਰ ਜਿਹੜੀ ਵਾਗਡੋਰ ਆ ਤਾਂ ਉਹ ਆਪਣੀ ਨੌਜਵਾਨ ਪੀੜ੍ਹੀ ਨੇ ਸਾਂਭਣੀ ਆ ਬਈ ਹਨਾ।
ਬਿਲਕੁਲ।
ਉਹ ਤਾਂ ਆਪਾਂ ਕਹੀਏ ਵੀ ਖੇਤੀ ਤੋਂ ਦੂਰ ਚਲੇ ਜਾਂਦੇ ਆ। ਇਹਦੇ ਵਿੱਚ ਇੱਕ ਹੋਰ ਵੀ ਗੱਲ ਆ ਬਈ, ਆਪਣੇ ਮਾਂ-ਬਾਪ ਦਾ ਬੜਾ ਵੱਡਾ ਕਸੂਰ ਆ। ਕਈ ਭਰਾਵਾਂ ਨੂੰ ਗੁੱਸਾ ਵੀ ਲੱਗੂਗਾ, ਕਿਉਂਕਿ ਬਈ ਅੱਜ ਕੱਲ੍ਹ ਜਿਹੜੀ ਆਪਣੀ 2000 ਤੋਂ ਉੱਤੋਂ ਵਾਲੀ ਪੀੜ੍ਹੀ ਆ ਨਾ, ਉਹਨਾਂ ਨੂੰ ਕਿਸੇ ਨੂੰ ਐਂ ਨਹੀਂ ਪਤਾ ਵੀ ਸਾਡੀ ਵਾਰੀ ਕਦੋਂ ਆ, ਸਾਡੀ ਕਿੰਨੇ ਨੰਬਰ ਖੇਵਟ ਆ, ਕਿੰਨਾ ਖਸਰਾ ਨੰਬਰ ਆ, ਕਿੰਨੀ ਵਾਹੀ ਆ ਸਾਡੀ, ਕਿੱਥੇ ਸਾਡੀ ਜ਼ਮੀਨ ਆ। ਕਿਉਂਕਿ ਬਈ ਆਪਾਂ ਖੇਤੀ ਤੋਂ ਇੰਨਾ ਕੁ ਦੂਰ ਕਰਤਾ, ਖੇਤੀ ਇੱਕ ਘਾਟੇਬੰਦ ਸੌਦਾ ਦਿਖਾਤਾ ਵੀ ਖੇਤੀ ਚੋਂ ਬਚਦਾ ਨਹੀਂ। ਅਸੀਂ ਖੇਤ ਲੈ ਕੇ ਨਹੀਂ ਆਏ ਬਈ, ਵੀ ਆਪਾਂ ਕਹਿ ਦਿੰਦੇ ਵੀ ਅਸੀਂ ਧੱਕੇ ਖਾਈ ਜਾਂਦੇ ਹਾਂ, ਤੁਸੀਂ ਨਾ ਖੇਤੀ ਕਰੋ।
ਜਵਾਕਾਂ ਨੂੰ ਕਦੇ ਖੇਤ ਲੈ ਕੇ
ਜਿਹੜਾ ਬੰਦਾ ਬਈ ਅੱਜ ਦੇ ਸਮੇਂ 'ਚ 5-6 ਕਿੱਲੇ ਵਾਹਣ ਆ ਨਾ ਜਿਹਦੇ ਕੋਲੇ, ਉਹ ਰਾਜਾ, ਵਧੀਆ ਆਰਾਮ ਦੀ ਰੋਟੀ ਖਾਂਦਾ ਬਈ ਉਹ। ਪਰ ਇੱਕ ਪਾਸੇ ਦੇਖ ਲਓ ਵੀ ਜਿਹੜਾ 5-6 ਕਿੱਲੇ ਵਾਹਣ ਆ ਜਿਹਦੇ ਕੋਲੇ, ਉਹ ਆਪਦੀ ਖੇਤੀ ਨਹੀਂ ਕਰਦਾ, ਕੋਈ 10,000 ਤੇ ਪ੍ਰਾਈਵੇਟ ਜੌਬ ਕਰੀ ਜਾਂਦਾ ਬਈ। ਉਹਦੇ 'ਚ ਉਹਨੂੰ ਖਰਚਾ ਵੀ ਪੈਂਦਾ, ਉਹਨਾਂ ਨੇ ਟਾਰਗੇਟ ਦੇ ਦੇਣਾ ਵੀ ਤੁਸੀਂ ਇੰਨਾ ਕੰਮ ਕਰਕੇ ਆਉਣਾ। ਤੇ ਉਹਦੇ ਨਾਲੋਂ ਚੰਗਾ ਬਈ ਜੇ ਆਪਾਂ ਖੇਤੀ ਕਰਾਂਗੇ ਤਾਂ ਨਾਲੇ ਤਾਂ ਆਪਦੀਆਂ ਜੜ੍ਹਾਂ ਦੇ ਨਾਲ ਜੁੜੇ ਰਵਾਂਗੇ। ਪਰ ਇਹ ਅਫਸੋਸ ਹੁੰਦਾ ਬਈ ਯਾਰ ਵੀ ਜਦੋਂ ਆਪਣੀ ਨੌਜਵਾਨ ਪੀੜ੍ਹੀ ਦੂਰ ਹੁੰਦੀ ਹੈ।
ਮਾਲਕ ਤੋਂ ਨੌਕਰ ਦਾ ਸਫ਼ਰ ਤੈਅ ਕਰਦੇ ਆ।
ਬਿਲਕੁਲ ਬਈ, ਬਿਲਕੁਲ ਬਈ। ਆਉਣ ਵਾਲੇ ਸਮੇਂ 'ਚ ਬਈ ਇਹ ਹੋਰ ਵੀ ਵਧੂਗਾ, ਘਟਦਾ ਨਹੀਂ ਮੈਨੂੰ ਲੱਗਦਾ।
ਜਿੱਦਾਂ ਦੀ ਹੌੜ ਲੱਗੀ ਹੋਈ ਆ ਬਾਹਰ ਜਾਣ ਦੀ।
ਜੀ ਬਈ।
ਜਾਂ ਇੱਕ ਢਾਂਚਾ ਹੀ ਇਹੋ ਜਿਹਾ ਬਣ ਗਿਆ।
ਬਾਹਰ ਜਾ ਕੇ ਵੀ ਬਈ ਆਪਾਂ ਕੰਮ ਹੀ ਕਰਨਾ ਨਾ, ਆਪਾਂ ਨੂੰ ਇੱਕ ਸ਼ਰਮ ਮਾਰੀ ਜਾਂਦੀ ਆ ਵੀ ਲੋਕ ਕੀ ਕਹਿਣਗੇ। ਤੇ ਇਹ ਜੇ ਆਪਾਂ ਜਦੋਂ ਬਾਹਰ ਜਾ ਕੇ ਬਈ ਇਹ ਨਕਾਬ ਲਾਹ ਦਿੰਨੇ ਆ, ਤੇ ਜੇ ਇੱਥੇ ਹੀ ਆਪਾਂ ਇਹ ਸ਼ਰਮ ਵਾਲਾ ਨਕਾਬ ਲਾਹ ਦਈਏ।
ਬਾਹਰ ਅਸਲ 'ਚ ਐਂ ਲੱਗਦਾ ਸਾਨੂੰ ਕੋਈ ਵੇਖਦਾ ਨਹੀਂ, ਇੱਥੇ ਐਂ ਵੇਖਦਾ ਯਾਰ ਆਪ ਕੰਮ ਕਰੀ
ਉੱਥੋਂ ਬਸ ਅਸਲ ਜਿਹੜੇ ਉੱਥੇ ਗਏ ਵੇ ਆ ਨਾ, ਉਹ ਆਪਾਂ ਦੇਖਦੇ ਆ ਸੋਸ਼ਲ ਮੀਡੀਆ ਤੇ ਸਿਰਫ ਆਪਦੀ ਗੱਡੀ ਦੀ ਫੋਟੋ ਪਾਤੀ, ਜਦੋਂ ਕਿਤੇ ਘੁੰਮਣ ਜਾਂਦੇ ਆ ਉਹਨਾਂ ਦੀ ਫੋਟੋ ਪਾਤੀ, ਪਰ ਕੰਮ ਦੀ ਕੋਈ ਵੀ ਬੰਦਾ ਫੋਟੋ ਨਹੀਂ ਪਾਉਂਦਾ ਬਾਈ। 100 ਚੋਂ ਇੱਕ ਬੰਦਾ ਹੋਊਗਾ ਜਿਹੜਾ ਫੋਟੋ ਪਾਊਗਾ। ਉਹ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਜਮਾਂ ਜਦੋਂ ਪਲੱਸ 2 ਕਰਕੇ ਮਾਈਂਡ ਉਹਨਾਂ ਦਾ ਫਰੈਸ਼ ਹੁੰਦਾ, ਉਹਨਾਂ ਨੂੰ ਐਂ ਹੁੰਦਾ ਵੀ ਉਹ ਤਾਂ ਨਜ਼ਾਰੇ ਲਈ ਜਾਂਦੇ ਆ।
ਉਹਨਾਂ ਫੋਟੋਆਂ ਨੇ ਪੱਟਿਆ।
ਫੋਟੋਆਂ ਨੇ ਪੱਟਿਆ। ਜਦੋਂ ਉੱਥੇ ਜਾ ਕੇ ਬਾਈ ਸੰਘਰਸ਼ ਕਰਨਾ ਪੈਂਦਾ, ਜਮਾਂ ਗਰਾਊਂਡ ਲੈਵਲ ਤੋਂ ਆਪਦੀ ਜ਼ਿੰਦਗੀ ਸ਼ੁਰੂ ਕਰਨੀ ਪੈਂਦੀ ਆ। ਇੱਥੇ ਆਪਾਂ ਸਾਰਾ ਕੁਝ ਆਪਦਾ ਬਣਿਆ ਬਣਾਇਆ ਛੱਡ ਕੇ ਜਾਂਦੇ ਆ।
ਨਾਲੇ ਪੈਸੇ ਕੋਲੋਂ ਲਾ ਕੇ।
ਬਿਲਕੁਲ ਬਾਈ, 25-30 ਲੱਖ ਰੁਪਈਆ ਲਾ ਕੇ ਤਾਂ ਇੱਥੇ ਕੋਈ ਮਰਜ਼ੀ ਕੰਮ ਕਰ ਲਓ ਬਾਈ।
ਬਿਲਕੁਲ, ਟੌਪ ਦਾ ਕੰਮ ਹੋਊਗਾ।
ਆਪਦਾ ਨਾਲੇ ਕੁਰਸੀ ਤੇ ਬੈਠ ਕੇ ਕੰਮ ਕਰਾ ਸਕਦੇ ਆ ਆਪਾਂ, ਤੇ ਆਪਾਂ 25-30 ਲੱਖ ਲਾ ਕੇ ਉੱਥੇ ਫੇਰ ਨੌਕਰ ਬਣਦੇ ਆ। ਤੇ ਇਹ ਆਪਾਂ ਨੂੰ ਬਾਈ ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ ਸਮਝਣਾ ਪਊਗਾ।
ਬਿਲਕੁਲ। ਇਹ ਗੱਲਾਂ ਅਸਲ 'ਚ ਨਾ, ਇਹ ਗੱਲਾਂ ਵਾਕਈ ਬਹੁਤ ਜ਼ਰੂਰੀ ਹੁੰਦੀਆਂ ਨੇ, ਕਿਉਂਕਿ ਜੇ ਅਸੀਂ ਪੰਜਾਬ 'ਚ ਰਹਿੰਦੇ ਹਾਂ, ਇੱਕ ਮਾਨ ਸਾਹਿਬ ਦਾ ਗਾਣਾ ਆਇਆ ਸੀ ਕਿ ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ।
ਬਿਲਕੁਲ ਬਾਈ।
ਤੇ ਪੰਜਾਬ 'ਚ ਰਹਿ ਕੇ ਅਸੀਂ ਪੰਜਾਬ ਬਾਰੇ ਅਸੀਂ ਨਾ ਸੋਚਿਆ ਤੇ ਅਮਰੀਕਾ ਵਾਲਿਆਂ ਨੇ ਥੋੜ੍ਹੀ ਸੋਚਣਾ।
ਉਹਨਾਂ ਨੇ ਤਾਂ ਬਈ, ਉਹਨਾਂ ਨੂੰ ਤਾਂ ਲੋੜ ਆ, ਆਪਣੇ ਪੰਜਾਬ ਚੋਂ ਕਰੀਮ ਲੈ ਜਾਂਦੇ ਆ ਬਾਈ ਉਹ, ਜਿਨ੍ਹਾਂ ਨੇ ਆਉਣ ਵਾਲੇ ਸਮੇਂ 'ਚ ਕੋਈ ਰਾਜਨੀਤੀ ਦੇ ਵਿੱਚ ਜਾਣਾ, ਕੋਈ ਪੋਲੀਟੀਕਲ ਬੰਦਾ ਹਨਾ, ਕੋਈ ਵੀ ਇੰਜੀਨੀਅਰ ਬਣਨਾ, ਉਹਨਾਂ ਨੇ ਤਾਂ ਕਰੀਮ ਲੈ ਕੇ ਜਾਣੀ।
ਵੈਲ ਐਜੂਕੇਟਡ ਬੰਦੇ ਚੱਕ ਕੇ ਗਏ।
ਐਂ ਤਾਂ ਹੈ ਨਹੀਂ ਕੋਈ ਅੱਠਵੀਂ ਫੇਲ ਨੂੰ ਲੈ ਜਾਂਦੇ ਆ। ਬਿਲਕੁਲ, ਜਿਹੜੀ ਕਰੀਮ ਹੁੰਦੀ ਆ ਉਹ ਤਾਂ ਆਪਣੇ ਪੰਜਾਬ ਚੋਂ ਬਾਹਰ ਤੁਰੀ ਜਾਂਦੀ ਆ। ਤੇ ਫਿਰ ਆਪਾਂ ਖੇਤੀ, ਆਪਾਂ ਕਹਿੰਦੇ ਆ ਵੀ ਕੋਈ ਵੀ ਕੰਮ ਆ ਵੀ ਆਪਣਾ ਦੇਸ਼ ਤਰੱਕੀ ਕਰੇ, ਉਹ ਫਿਰ ਕਰੂ ਕਿੱਥੋਂ ਬਈ ਤਰੱਕੀ?
ਤਰੱਕੀ ਕਰਨ ਵਾਸਤੇ ਐਜੂਕੇਟਡ ਹੋਣਾ ਜ਼ਰੂਰੀ ਹੈ, ਚੰਗੀ ਸਿੱਖਿਆ ਹੋਣੀ ਜ਼ਰੂਰੀ ਹੈ।
ਬਿਲਕੁਲ ਬਾਈ।
ਚੰਗੀ ਸਿੱਖਿਆ ਵਾਲੇ ਪੰਜਾਬ 'ਚ ਰਹਿ ਨਹੀਂ ਗਏ, ਜਿਹੜੇ ਹੈਗੇ ਉਹ
ਆਵਾਜ਼ ਹੀ ਨਹੀਂ ਉਠਾਉਣੀ ਬਾਈ ਕਿਸੇ ਨੇ, ਜਦੋਂ ਅਨਪੜ੍ਹਤਾ ਹੀ ਇੰਨੀ ਜ਼ਿਆਦਾ ਹੋ ਗਈ, ਕਿਉਂਕਿ ਜਿਹੜਾ ਐਜੂਕੇਟਡ ਆ ਉਹ ਤਾਂ ਬਾਹਰ ਨੂੰ ਤੁਰੇ ਜਾਂਦੇ ਆ। ਤੇ ਸਰਕਾਰ ਕੋਈ ਮਰਜ਼ੀ ਬਾਈ ਆਪਣੇ ਤੇ ਥੋਪਦੇ ਆ ਨਾ, ਕੋਈ ਕਾਨੂੰਨ ਥੋਪਦੇ, ਜਦੋਂ ਆਵਾਜ਼ ਉਠਾਉਣ ਵਾਲਾ ਹੀ ਨਾ ਰਿਹਾ। ਆਵਾਜ਼ ਤਾਂ ਆਪਣੀ ਨਵੀਂ ਪੀੜ੍ਹੀ ਨੇ ਉਠਾਉਣੀ ਆ। ਬਿਲਕੁਲ। ਉਹ ਤਾਂ ਆਪਣੇ ਬਾਹਰ ਤੁਰੀ ਜਾਂਦੀ ਆ।
ਅਸਲ 'ਚ ਆਪਣੀ ਨੌਜਵਾਨੀ ਦਾ ਆਹੀ ਸਭ ਤੋਂ ਵੱਡਾ ਦੁਖਾਂਤ ਹੋ ਗਿਆ ਪਹਿਲਾਂ।
ਜੀ ਬਾਈ।
ਇਹ ਹੋ ਗਿਆ, ਫਿਰ ਨਸ਼ਿਆਂ ਦਾ ਜਿਹੜਾ ਚੱਲ ਪਿਆ, ਇਹ ਵੱਡੀ ਗਿਣਤੀ ਆ। ਚਲੋ ਆਪਾਂ ਥੋੜ੍ਹੀ motor ਵਾਲੀ ਗੱਲ ਕਰਦੇ ਹਾਂ। ਤੁਸੀਂ ਜਦੋਂ ਘਰੋਂ ਫਰਿੱਜ ਚੱਕ ਕੇ ਲਿਆਂਦੀ, ਉਦੋਂ ਘਰਦਿਆਂ ਦਾ ਰਿਐਕਸ਼ਨ ਕੀ ਸੀਗਾ?
ਜੀ ਬਾਈ। ਘਰਦਿਆਂ ਦਾ ਅਸਲ ਨਾ ਬਾਈ ਸਭ ਤੋਂ ਵੱਡੀ ਗੱਲ ਹੁੰਦੀ ਹੈ ਵਿਸ਼ਵਾਸ ਦੀ। ਜਦੋਂ ਤੁਹਾਡੇ ਤੇ ਵਿਸ਼ਵਾਸ ਆ ਨਾ ਵੀ ਸਾਡਾ ਜਿਹੜਾ ਬੱਚਾ ਉਹ ਕਦੇ ਗਲਤ ਸੰਗਤ 'ਚ ਨਹੀਂ ਪੈਂਦਾ, ਤਾਂ ਫਿਰ ਤੁਸੀਂ ਜੋ ਮਰਜ਼ੀ ਕਰੋ ਬਾਈ, ਤੁਹਾਨੂੰ ਘਰ ਦੇ ਸਪੋਰਟ ਹੀ ਕਰਨਗੇ। ਕਿਉਂਕਿ ਜਦੋਂ ਇੱਕ ਵਾਰੀ ਬੰਦੇ ਤੇ ਕੋਈ ਧੱਬਾ ਲੱਗ ਜੇ ਨਾ, ਉਦੋਂ ਬਾਅਦ ਵਿਸ਼ਵਾਸ ਉੱਠ ਜਾਂਦਾ ਬੰਦੇ ਦਾ। ਪਰ ਆਪਣਾ ਬਾਈ ਇੰਨਾ ਕੁ ਪ੍ਰਮਾਤਮਾ ਦੀ ਕਿਰਪਾ ਨਾਲ ਯਕੀਨ ਆ ਵੀ ਆਪਾਂ ਕੋਈ ਵੀ ਕੰਮ ਕਰਨਾ ਬਾਈ, ਘਰਦਿਆਂ ਦੀ ਰਾਏ ਮੁਤਾਬਕ ਕਰਨਾ, ਇਹ ਨਹੀਂ ਵੀ ਆਪਾਂ ਘਰਦਿਆਂ ਦੀ ਆਗਿਆ ਤੋਂ ਬਿਨਾਂ ਕਰਨਾ।
ਪਹਿਲਾਂ ਬਾਪੂ ਤੋਂ ਸਲਾਹ ਲਈ ਸੀ?
ਬਿਲਕੁਲ ਬਾਈ, ਸਾਰੇ ਬਾਈ ਆਪਣੇ ਪਰਿਵਾਰ ਦੀ ਆਪਾਂ ਨੂੰ ਫੁੱਲ ਸਪੋਰਟ ਆ। ਕੋਈ ਐਂ ਨਹੀਂਗਾ ਵੀ ਆਪਾਂ ਆਹ ਜਿੰਨਾ ਵੀ ਇੱਥੇ ਕੰਮ ਕਰਿਆ ਨਾ ਵੀ ਆਪਾਂ ਆਪਦੀ ਮਰਜ਼ੀ ਦੇ ਨਾਲ ਕਰ ਲਿਆ। ਘਰੋਂ ਆਪਾਂ ਨੂੰ ਬਾਈ ਫੁੱਲ ਸਪੋਰਟ ਆ।
ਕੇਰਾਂ ਤਾਂ ਘਰ ਦੀ ਦੇ ਮਨ 'ਚ ਤਾਂ ਆਇਆ ਹੋਣਾ ਵੀ ਬੈੱਡ ਚੱਕ ਕੇ ਲਈ ਜਾਂਦਾ, ਕੁਰਸੀਆਂ ਮੇਜ਼ ਲੈ ਗਿਆ, ਮੰਜੇ ਲੈ ਗਿਆ ਦੋ, ਵੀ ਇਹ ਤਾਂ ਅੱਡ ਜੇ ਹੋਣ ਵਾਲੀਆਂ ਗੱਲਾਂ ਕਰੀ ਜਾਂਦਾ।
ਨਹੀਂ ਨਹੀਂ ਬਾਈ, ਐਦਾਂ ਦੀ ਨਹੀਂ ਕੋਈ ਚੱਕਰ। ਉਹੀ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਵਿਸ਼ਵਾਸ ਦੀ ਗੱਲ ਆ ਬਾਈ। ਸਾਡੀ ਹੁਣ ਫੈਮਿਲੀ ਸੰਡੇ ਨੂੰ ਬੱਚੇ ਨੂੰ ਛੁੱਟੀ ਹੁੰਦੀ ਆ, ਅਸੀਂ ਤਕਰੀਬਨ ਸਾਰਾ ਦਿਨ ਹੀ ਇੱਥੇ ਵਧੀਆ ਆਪਦਾ ਟਾਈਮ ਸਪੈਂਡ ਕਰਕੇ ਜਾਂਦੇ ਆ ਬਾਈ। ਘਰੋਂ ਰੋਟੀ ਪਾਣੀ ਲੈ ਆਈਦਾ ਨਾ ਇੱਥੇ, ਨਾਲੇ ਬੱਚੇ ਨੂੰ ਬਾਈ ਖੇਤੀ ਦੇ ਨਾਲ ਜੋੜੀਦਾ ਨਾ, ਉਹਨੂੰ ਦੱਸੀਦਾ ਵੀ ਆਹ ਫਸਲ ਆ ਆਪਣੀ, ਆਹ ਜਿਹੜੀ ਇਹ ਤੋਂ ਬਾਅਦ ਆਪਾਂ ਆਹ ਫਸਲ ਬੀਜਾਂਗੇ, ਆਪਣੀ ਇਸ ਦਿਨ, ਕਿਉਂਕਿ ਜੇ ਆਪਾਂ ਬਈ ਬੱਚੇ ਨੂੰ 10 ਗੱਲਾਂ ਦੱਸਾਂਗੇ ਨਾ ਚੰਗੀਆਂ, ਤਾਂ ਉਹਦੇ ਦੋ ਤਾਂ ਦਿਮਾਗ 'ਚ ਪੈਣਗੀਆਂ ਹੀ ਬਈ।
ਬਿਲਕੁਲ।
ਤੇ ਜੇ ਆਪਾਂ ਮੰਨ ਲਓ ਵੀ ਐਂ ਦੋ ਦੋ ਗੱਲਾਂ ਕਰਕੇ ਉਹਨੂੰ ਸਿਖਾਈ ਗਏ, ਤੇ ਜਦੋਂ ਉਹਨੇ ਮੈਚੁਰ ਹੋਣਾ ਬਈ, ਉਹ ਆਟੋਮੈਟਿਕ ਹੀ ਖੇਤੀ ਦੇ ਨਾਲ ਜੁੜੂਗਾ ਬਈ।
ਖੁਦ ਹੀ ਸਿੱਖ ਜੂਗਾ।
ਬਿਲਕੁਲ ਬਈ।
ਜੋਤ ਬਾਈ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਧੰਨਵਾਦ ਬਾਈ ਤੁਹਾਡਾ ਵੀ ਇੱਥੇ ਪਹੁੰਚਣ ਤੇ।
ਤੇ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਜਗਾੜੂ ਜੱਟ ਦੀਆਂ ਜਗਾੜੂ ਗੱਲਾਂ ਤੇ ਜਗਾੜੂ ਜਿਹਾ ਤੁਸੀਂ ਕਮਰਾ ਵੇਖਿਆ, ਤੇ ਇਹ ਬਹੁਤ ਚੰਗੀ ਗੱਲ ਆ। ਮੈਂ ਨਾ ਹਰ ਪੰਜਾਬੀ ਨੂੰ, ਹਰ ਕਿਸਾਨ ਨੂੰ ਇਦਾਂ ਆਪਣੇ ਖੇਤ ਵਿੱਚ ਇੱਕ ਵਧੀਆ ਵਿਰਾਸਤੀ ਚੀਜ਼ਾਂ ਬਣਾਉਣੀਆਂ ਚਾਹੀਦੀਆਂ, ਜਿਹਦੇ ਨਾਲ ਅਸੀਂ ਖੇਤੀ ਵੀ ਸਾਂਭ ਸਕੀਏ, ਤਾਂ ਕਿ ਨਵੀਂ ਜਨਰੇਸ਼ਨ ਇਹ ਕਵੇ ਵੀ ਅਸੀਂ ਖੇਤ ਜਾਈਏ ਤੇ ਖੇਤ ਆ ਕੇ ਕੋਈ ਨਾ ਕੋਈ ਸਿੱਖੇ। ਮੇਨ ਮਕਸਦ ਬਾਈ ਦਾ ਵੀ ਇਹੀ ਸੀ ਕਿ ਅਸੀਂ ਮੇਰੇ ਬੱਚੇ ਖੇਤ ਨਾਲ ਜੁੜ ਜਾਣ ਤੇ ਉਹ ਜੁੜ ਕੇ ਸਵਾਲ ਪੁੱਛਣ ਤੇ ਅਸੀਂ ਉਹਨਾਂ ਨੂੰ ਦੱਸ ਸਕੀਏ। ਜੁੜੇ ਰਹੋ Safar television ਨਾਲ। ਧੰਨਵਾਦ।